ਇੱਧਰ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਹੈ, ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੰਸਕਾਰ ਹੋਇਆ ਸੀ। ਤੇ ਇੱਥੋਂ ਬਿਲਕੁਲ ਸਾਹਮਣੇ ਇੱਧਰ ਹੈ ਗੁਰਦੁਆਰਾ ਗੁਰੂ ਕੇ ਮਹਿਲ ਸ਼੍ਰੀ ਭੋਰਾ ਸਾਹਿਬ। ਤੇ ਇਹ ਉਹ ਇਤਿਹਾਸਿਕ ਗੁਰਦੁਆਰਾ ਸਾਹਿਬ ਹੈ ਜੋ ਗੁਰੂ ਗੋਬਿੰਦ ਸਿੰਘ ਜੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪੁਰਾਣਾ ਘਰ ਹੈ। ਤੇ ਇਸੇ ਜਗ੍ਹਾ ਦੇ ਉੱਪਰ ਗੁਰੂ ਸਾਹਿਬ ਜੀ ਆਪਣੇ ਮਾਤਾ ਪਿਤਾ ਨਾਲ, ਸ੍ਰੀ ਗੁਰੂ ਤੇਗ ਬਹਾਦਰ ਜੀ ਨਾਲ ਤੇ ਆਪਣੇ ਛੋਟੇ ਸਾਹਿਬਜ਼ਾਦਿਆਂ ਦੇ ਨਾਲ ਰਿਹਾ ਕਰਦੇ ਸੀ। ਤੇ ਬਾਕੀ ਅੰਦਰ ਜਾ ਕੇ ਤੁਹਾਨੂੰ ਦਰਸ਼ਨ ਕਰਾਉਂਦੇ ਆ ਤੇ ਇਤਿਹਾਸ ਦੀ ਤੁਹਾਨੂੰ ਪੂਰੀ ਜਾਣਕਾਰੀ ਬਰੀਕੀ ਨਾਲ ਦਿੰਨੇ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਆਪਣੇ ਬੱਚਿਆਂ ਨੂੰ ਵੀਡੀਓ ਜ਼ਰੂਰ ਦਿਖਾਇਓ ਤਾਂ ਜੋ ਉਹਨਾਂ ਨੂੰ ਇਤਿਹਾਸ ਦੇ ਬਾਰੇ ਪਤਾ ਲੱਗ ਸਕੇ। ਹੁਣ ਚੱਲ ਰਹੇ ਹਾਂ ਜੀ ਆਪਾਂ ਅੰਦਰ ਤੇ ਤੁਹਾਨੂੰ ਦਰਸ਼ਨ ਕਰਾਉਂਦੇ ਆ ਗੁਰਦੁਆਰਾ ਗੁਰੂ ਕੇ ਮਹਿਲ। ਤੇ ਆਹ ਦੇਖੋ ਜੀ, ਗੁਰਦੁਆਰਾ ਸਾਹਿਬ ਦਾ ਐਂਟਰੀ ਗੇਟ ਆ। ਇਹ ਉਹ ਇਤਿਹਾਸਿਕ ਗੁਰਦੁਆਰਾ ਸਾਹਿਬ ਹੈ ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਤੇ ਉਹ ਆਪਣੇ ਸਾਰੇ ਪਰਿਵਾਰ ਨਾਲ, ਸਾਹਿਬਜ਼ਾਦਿਆਂ ਦੇ ਨਾਲ, ਆਪਣੇ ਮਾਤਾ ਪਿਤਾ ਜੀ ਦੇ ਨਾਲ ਇਸੇ ਸਥਾਨ ਦੇ ਉੱਪਰ ਰਹਿੰਦੇ ਸੀ ਤੇ ਇਹੀ ਗੁਰਦੁਆਰਾ ਸਾਹਿਬ ਉਹਨਾਂ ਦਾ ਪੁਰਾਣਾ ਘਰ ਸੀਗਾ। ਤੇ ਤੁਹਾਨੂੰ ਹੁਣ ਦਰਸ਼ਨ ਕਰਾਉਂਦੇ ਆ ਅਤੇ ਇਤਿਹਾਸ ਦੇ ਬਾਰੇ ਤੁਹਾਨੂੰ ਪੂਰਨ ਜਾਣਕਾਰੀ ਦਵਾਂਗੇ ਗੁਰਦੁਆਰਾ ਗੁਰੂ ਕੇ ਮਹਿਲ ਭੋਰਾ ਸਾਹਿਬ ਦੇ ਬਾਰੇ। ਦੇਖੋ ਜੀ, ਇਹ ਆਸ-ਪਾਸ ਗਲੀਆਂ ਨੇ, ਕਦੇ ਇਹਨਾਂ ਰਸਤਿਆਂ ਦੇ ਉੱਪਰੋਂ ਹੀ ਗੁਰੂ ਜੀ ਨਿਕਲਦੇ ਹੋਣਗੇ ਤੇ ਇਸੇ ਗੇਟ ਰਾਹੀਂ, ਮਤਲਬ ਇਸੇ ਜਗ੍ਹਾ ਦੇ ਉੱਪਰ ਗੁਰੂ ਸਾਹਿਬ ਖੇਡਦੇ ਹੋਣਗੇ, ਰਹਿੰਦੇ ਹੋਣਗੇ। ਮਤਲਬ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਕਾਫੀ ਸਾਲ ਇਸੇ ਜਗ੍ਹਾ ਦੇ ਉੱਪਰ ਬਿਤਾਏ। ਦਰਸ਼ਨ ਕਰੋ ਜੀ। ਇਹ ਗੁਰਦੁਆਰਾ ਸਾਹਿਬ ਦੀ ਦੀਵਾਰ ਆ ਤੇ ਪਿੱਛੇ ਲੋਕਾਂ ਦੇ ਘਰ ਨੇ। ਇਹ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਖੜੇ ਹਾਂ ਗੁਰਦੁਆਰਾ ਸ੍ਰੀ ਗੁਰੂ ਕੇ ਮਹਿਲ ਭੋਰਾ ਸਾਹਿਬ ਵਿਖੇ। ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਦੀ ਗੱਲ ਕਰੀਏ ਤਾਂ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇਹ ਜ਼ਮੀਨ ਬਿਲਾਸਪੁਰ ਦੇ ਰਾਜਾ ਦੀਪ ਚੰਦ ਦੀ ਰਾਣੀ ਚੰਪਾ ਦੇ ਕੋਲੋਂ ਮੁੱਲ ਖਰੀਦੀ ਸੀ ਤੇ ਇਹ ਜ਼ਮੀਨ ਖਰੀਦਣ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਭਾਈ ਗੁਰਦਿੱਤਾ ਜੀ ਤੋਂ ਇਸ ਜਗ੍ਹਾ ਦਾ ਨੀਂਹ ਪੱਥਰ ਰਖਵਾਇਆ ਅਤੇ ਇਸ ਦੇ ਵਿੱਚ ਪਹਿਲੀ ਇਮਾਰਤ ਜਿਸ ਦੇ ਵਿੱਚ ਅਸੀਂ ਇਸ ਟਾਈਮ ਖੜੇ ਹਾਂ ਗੁਰਦੁਆਰਾ ਸਾਹਿਬ ਦੇ ਵਿੱਚ, ਗੁਰੂ ਕੇ ਮਹਿਲ ਭੋਰਾ ਸਾਹਿਬ ਦੀ ਉਸਾਰੀ ਕਰਵਾਈ ਅਤੇ ਗੁਰੂ ਜੀ ਆਪਣੇ ਪਰਿਵਾਰ ਦੇ ਸਮੇਤ ਇਸ ਜਗ੍ਹਾ ਦੇ ਉੱਪਰ ਰਹਿਣ ਲੱਗ ਪਏ ਅਤੇ ਇਹੀ ਉਹ ਜਗ੍ਹਾ ਹੈ ਜੋ ਗੁਰੂ ਸਾਹਿਬ ਜੀ ਦਾ ਪੁਰਾਣਾ ਘਰ ਸੀ। ਅਨੰਦਪੁਰ ਸਾਹਿਬ ਗੁਰਦੁਆਰਾ ਇੱਥੋਂ ਤਕਰੀਬਨ ਅੱਧਾ ਕਿਲੋਮੀਟਰ ਸਾਈਡ ਤੇ ਪੈ ਜਾਂਦਾ ਹੈ ਤੇ ਇਹ ਗੁਰੂ ਕੇ ਮਹਿਲ ਹੀ ਉਹ ਗੁਰਦੁਆਰਾ ਸਾਹਿਬ ਹੈ ਜੋ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਤੇ ਉਹਨਾਂ ਦੇ ਪਰਿਵਾਰ ਦਾ ਪੁਰਾਣਾ ਘਰ ਸੀ। ਜਦੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਗੁਰੂ ਕੇ ਮਹਿਲ ਦੀ ਇਹ ਇਮਾਰਤ ਦਾ, ਪਹਿਲੀ ਇਮਾਰਤ ਦਾ ਉਹਨਾਂ ਨੇ ਉਸਾਰੀ ਕਰਵਾਈ ਤਾਂ ਉਸ ਤੋਂ ਬਾਅਦ ਅੰਦਰ ਗੁਰਦੁਆਰਾ ਭੋਰਾ ਸਾਹਿਬ ਦੀ ਵੀ ਉਸਾਰੀ ਕਰਵਾਈ ਤੇ ਗੁਰਦੁਆਰਾ ਭੋਰਾ ਸਾਹਿਬ ਉਹ ਜਗ੍ਹਾ ਹੈ ਜਿੱਥੇ ਬੈਠ ਕੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਤਪ ਕਰਿਆ ਕਰਦੇ ਸੀ। ਜ਼ਿਆਦਾਤਰ ਸੰਗਤ ਜੋ ਅਨੰਦਪੁਰ ਸਾਹਿਬ ਦੇ ਵਿੱਚ ਆਉਂਦੀ ਹੈ, ਅਨੰਦਪੁਰ ਸਾਹਿਬ ਦੇ ਦਰਸ਼ਨ ਕਰਕੇ ਹੀ ਵਾਪਸ ਮੁੜ ਜਾਂਦੀ ਹੈ ਤੇ ਇਸ ਗੁਰਦੁਆਰਾ ਸਾਹਿਬ ਬਾਰੇ ਸੰਗਤਾਂ ਨੂੰ ਨਹੀਂ ਪਤਾ। ਅਸੀਂ ਸਾਰਿਆਂ ਅੱਗੇ ਇਹੀ ਬੇਨਤੀ ਕਰਦੇ ਹਾਂ, ਜਦੋਂ ਤੁਸੀਂ ਅਨੰਦਪੁਰ ਸਾਹਿਬ ਆਉਂਦੇ ਹੋ, ਤੁਸੀਂ ਗੁਰਦੁਆਰਾ ਸਾਹਿਬ ਗੁਰੂ ਕੇ ਮਹਿਲ ਭੋਰਾ ਸਾਹਿਬ ਵੀ ਜ਼ਰੂਰ ਦਰਸ਼ਨ ਕਰਕੇ ਜਾਇਆ ਕਰੋ, ਕਿਉਂਕਿ ਇਹ ਉਹੀ ਜਗ੍ਹਾ ਹੈ ਜਿੱਥੇ ਗੁਰੂ ਸਾਹਿਬ ਜੀ ਦਾ ਪੁਰਾਣਾ ਘਰ ਸੀ। ਤੇ ਦੋਸਤੋ, ਆਪਾਂ ਅਗਰ ਗੱਲ ਕਰੀਏ ਗੁਰਦੁਆਰਾ ਸਾਹਿਬ ਦੇ ਬਾਕੀ ਇਤਿਹਾਸ ਦੇ ਬਾਰੇ, ਤਾਂ ਇਸੇ ਗੁਰਦੁਆਰਾ ਸਾਹਿਬ ਦੇ ਵਿੱਚ, ਕਿਉਂਕਿ ਇਹ ਉਹਨਾਂ ਦਾ ਪੁਰਾਣਾ ਘਰ ਸੀ, ਤਾਂ ਗੁਰੂ ਸਾਹਿਬ ਜੀ ਦੇ ਚਾਰ ਦੇ ਵਿੱਚੋਂ ਛੋਟੇ ਤਿੰਨ ਸਾਹਿਬਜ਼ਾਦਿਆਂ ਦਾ ਜਨਮ ਇਸੇ ਸਥਾਨ ਦੇ ਉੱਪਰ ਹੋਇਆ ਤੇ ਉਸ ਤੋਂ ਬਾਅਦ ਜੋ ਉਹਨਾਂ ਦੇ ਵੱਡੇ ਸਾਹਿਬਜ਼ਾਦੇ ਸੀ, ਸਿਰਫ ਉਹਨਾਂ ਦਾ ਜਨਮ ਪੌਂਟਾ ਸਾਹਿਬ ਹੋਇਆ ਸੀ। ਬਾਕੀ ਦੇ ਤਿੰਨਾਂ ਸਾਹਿਬਜ਼ਾਦਿਆਂ ਦਾ ਜਨਮ ਇਸੇ ਸਥਾਨ ਦੇ ਉੱਪਰ ਹੋਇਆ ਸੀ। ਤੇ ਉਸ ਤੋਂ ਇਲਾਵਾ ਅਗਰ ਇਤਿਹਾਸ ਦੀ ਗੱਲ ਕਰੀਏ ਤਾਂ ਇੱਥੇ ਭੋਰਾ ਸਾਹਿਬ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ, ਜਿੱਥੇ ਮਹਾਰਾਜ ਜੀ ਦਾ ਪ੍ਰਕਾਸ਼ ਹੈ। ਉਹਦੇ ਨਾਲ ਹੀ ਸਾਹਿਬਜ਼ਾਦਿਆਂ ਦਾ ਜਨਮ ਸਥਾਨ ਬਣਿਆ ਹੋਇਆ ਹੈ, ਜਿੱਥੇ ਮਹਾਰਾਜ ਜੀ ਦਾ ਪ੍ਰਕਾਸ਼ ਹੈ। ਤੇ ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੂੰ ਜਿੱਥੇ ਗੁਰਤਾ ਗੱਦੀ ਮਿਲੀ, ਉਹ ਸਥਾਨ ਵੀ ਇਸੇ ਗੁਰਦੁਆਰਾ ਸਾਹਿਬ ਦੇ ਵਿੱਚ ਬਣਿਆ ਹੋਇਆ ਹੈ। ਤੇ ਅਗਰ ਆਪਾਂ ਗੱਲ ਕਰੀਏ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ, ਜੋ ਉਹਨਾਂ ਨੇ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਸ਼ਹੀਦੀ ਦਿੱਤੀ ਸੀ, ਮੁਗਲ ਸ਼ਾਸਕਾਂ ਦੇ ਦੁਆਰਾ ਸਤਾਏ ਹੋਏ ਕਸ਼ਮੀਰੀ ਪੰਡਿਤ ਇਸੇ ਸਥਾਨ ਦੇ ਉੱਪਰ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਆ ਕੇ ਮਿਲੇ ਸੀ ਤੇ ਉਹਨਾਂ ਨੇ ਆਪਣੀ ਬੇਨਤੀ ਕੀਤੀ ਸੀ। ਇਹ ਗੁਰਦੁਆਰਾ ਸਾਹਿਬ ਬਹੁਤ ਹੀ ਇਤਿਹਾਸਿਕ ਗੁਰਦੁਆਰਾ ਸਾਹਿਬ ਹੈ ਤੇ ਜਦੋਂ ਅਸੀਂ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕੀਤੇ ਤਾਂ ਸਾਡੇ ਰੌਂਗਟੇ ਖੜੇ ਹੋ ਗਏ, ਕਿਉਂਕਿ ਅਸੀਂ ਇਹ ਚੀਜ਼ ਮਹਿਸੂਸ ਕੀਤੀ। ਤੁਸੀਂ ਦੇਖੋ, ਇਹ ਗੁਰਦੁਆਰਾ ਸਾਹਿਬ ਦੀ ਦੀਵਾਰ ਹੈ ਤੇ ਇਹ ਤੋਂ ਨਾਲ ਹੀ ਇੱਧਰ ਰਸਤਾ ਵਗੈਰਾ ਜਾਂਦਾ ਵਾ ਤੇ ਨਾਲ ਲੋਕਾਂ ਦੇ ਘਰ ਵਗੈਰਾ ਨੇ। ਤੇ ਇਹ ਗੁਰਦੁਆਰਾ ਸਾਹਿਬ ਦੀ ਬਾਉਂਡਰੀ ਤੋਂ ਬਾਹਰ ਦੇਖੋ, ਲੋਕਲ ਲੋਕਾਂ ਦੀ ਚਾਰ ਦੀਵਾਰੀ ਦੇ ਅੰਦਰ ਲੋਕਾਂ ਦੀ ਆਪਣੀ ਰਿਹਾਇਸ਼ ਹੈ। ਤੇ ਦੋਸਤੋ, ਇੱਥੇ ਆ ਕੇ ਰੌਂਗਟੇ ਖੜੇ ਹੁੰਦੇ ਨੇ, ਖੂਨ ਖੌਲਦਾ ਵਾ ਕਿ ਅਸੀਂ ਕਰਮ ਵਾਲੇ ਮੰਨਦੇ ਹਾਂ ਆਪਣੇ ਆਪ ਨੂੰ ਕਿ ਇਹ ਉਹੀ ਪਾਕ ਪਵਿੱਤਰ ਧਰਤੀ ਆ ਜਿਸ ਧਰਤੀ ਦੇ ਉੱਪਰ ਕਦੇ ਗੁਰੂ ਸਾਹਿਬ ਜੀ, ਉਹਨਾਂ ਦੇ ਬੱਚੇ ਸਾਹਿਬਜ਼ਾਦੇ, ਉਹਨਾਂ ਦੇ ਮਾਤਾ ਪਿਤਾ ਸਾਰਿਆਂ ਨੇ ਇੱਥੇ ਆਪਣੇ ਪਵਿੱਤਰ ਚਰਨ ਪਾਏ ਤੇ ਅਸੀਂ ਭਾਗਾਂ ਵਾਲੇ ਮੰਨਦੇ ਹਾਂ। ਤੇ ਇਹ ਧਰਤੀ ਇੰਨੀ ਜ਼ਿਆਦਾ ਪਵਿੱਤਰ ਹੈ ਕਿ ਜਿੱਥੇ ਗੁਰੂ ਸਾਹਿਬ ਜੀ ਆਪਣੇ ਪਰਿਵਾਰ ਦੇ ਨਾਲ ਰਹੇ, ਉਹਨਾਂ ਨੇ ਆਪਣਾ ਜੀਵਨ ਬਤੀਤ ਕੀਤਾ। ਤੇ ਉਸ ਤੋਂ ਇਲਾਵਾ ਇੱਧਰ ਦੇਖੋ, ਖੂਹ ਵੀ ਬਣਿਆ ਹੋਇਆ ਹੈ, ਪਵਿੱਤਰ ਖੂਹ। ਤੇ ਬਾਕੀ ਤੁਹਾਨੂੰ ਬਾਕੀ ਦਾ ਜੋ ਇਤਿਹਾਸ ਹੈ, ਉਹ ਵੀ ਅਸੀਂ ਡਿਟੇਲ ਦੇ ਵਿੱਚ ਦੱਸਣ ਦੀ ਕੋਸ਼ਿਸ਼ ਕਰਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਅਤੇ ਆਪਣੇ ਬੱਚਿਆਂ ਨੂੰ ਇਹ ਵੀਡੀਓ ਜ਼ਰੂਰ ਦਿਖਾਇਓ ਤਾਂ ਜੋ ਉਹਨਾਂ ਨੂੰ ਪੁਰਾਣੇ ਇਤਿਹਾਸ ਦੇ ਬਾਰੇ ਪਤਾ ਲੱਗ ਸਕੇ। ਅਤੇ ਜਦੋਂ ਵੀ ਤੁਸੀਂ ਸ਼੍ਰੀ ਅਨੰਦਪੁਰ ਸਾਹਿਬ ਆਉਂਦੇ ਹੋ ਤਾਂ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਆ ਕੇ ਦਰਸ਼ਨ ਜ਼ਰੂਰ ਕਰਿਓ।
ਹੂੰ ਇਹ ਉਹ ਗਲੀਆਂ ਨੇ ਗੁਰਦੁਆਰਾ ਗੁਰੂ ਕੇ ਮਹਿਲ ਭੋਰਾ ਸਾਹਿਬ ਦੇ ਬਾਹਰ ਦੀਆਂ ਇਹ ਗਲੀਆਂ ਨੇ। ਕਦੇ ਇਹਨਾਂ ਰਸਤਿਆਂ ਦੇ ਉੱਪਰ ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਦੇ ਸਾਹਿਬਜ਼ਾਦੇ ਬੱਚੇ, ਉਹਨਾਂ ਦਾ ਪਰਿਵਾਰ ਇਹਨਾਂ ਰਸਤਿਆਂ ਦੇ ਉੱਪਰੋਂ ਕਦੇ ਨਾ ਕਦੇ ਲੰਘਿਆ ਹੋਊਗਾ ਨਾ। ਦੇਖੋ ਕਿੰਨੀ ਕਰਮ ਵਾਲੀ ਧਰਤੀ ਹੈ ਇਹ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸੀਗੇ ਪਹਿਲਾਂ ਵੀ ਜਿਹੜੇ ਨਾ ਗੁਰੂ ਘਰ ਦਾ ਨਾਂ ਲੈ ਕੇ ਪੈਸੇ ਇਕੱਠੇ ਕਰਦੇ ਸੀਗੇ। ਅੱਛਾ।
ਅੱਛਾ ਜੀ, ਬਣਾ ਸੁਣ ਲਈ ਇਤਿਹਾਸ?
ਹੈਂ?
ਮੈਂ ਕਿਹਾ ਕੋਈ ਨਹੀਂ, ਦੱਸ ਦੋ।
ਨਹੀਂ ਨਹੀਂ, ਕੋਈ ਨਾ।
ਇੱਕ
ਬਸ ਸ਼ਾਰਟ ਸ਼ਬਦਾਂ 'ਚ ਇਹੀ ਆ ਵੀ ਮਸੰਦ ਜਿਹੜੇ ਉਹ ਨੇ ਜਿਹੜੇ ਗੁਰੂ ਘਰ ਦੇ ਨਾਂ ਤੋਂ ਗੁਰੂ ਘਰ ਦੇ ਨਾਂ ਤੋਂ ਮਾਇਆ ਇਕੱਠੀ ਕਰਦੇ ਸੀ।
ਹਾਂਜੀ, ਠੀਕ ਹੈ ਜੀ।
ਪਹਿਲਾਂ ਗੁਰੂ ਤੇਗ ਬਹਾਦਰ ਮਹਾਰਾਜ ਦੇ ਟਾਈਮ 'ਤੇ ਇਹ ਸੀਗਾ ਵੀ ਪਿੰਡਾਂ ਦੇ ਵਿੱਚ ਜਿਵੇਂ ਆਪਾਂ ਉਗਰਾਹੀ ਕਰਦੇ ਹਾਂ, ਵੀ ਉਗਰਾਹੀ ਕਰਨ ਵੇਲੇ ਵੀ ਇੱਥੋਂ ਚੰਦਾ ਇਕੱਠਾ ਕਰਕੇ ਲਿਆਓ ਅਤੇ ਗੁਰੂ ਘਰ ਇੱਥੇ ਸੇਵਾ 'ਚ ਪਾਉਣੇ ਹੁੰਦੇ ਸੀਗੇ।
ਹਾਂਜੀ ਹਾਂਜੀ, ਠੀਕ ਹੈ ਜੀ,
ਹੁਣ ਉਹ ਸੇਵਾ ਦੇ ਵਿੱਚ ਫਿਰ ਉਹਨਾਂ ਦਾ ਹੌਲੀ ਹੌਲੀ ਮਨ ਖਰਾਬ ਹੋ ਗਿਆ, ਉਹ ਆਪਣੇ ਘਰ ਭਰਨ ਲੱਗ ਗਏ।
ਠੀਕ ਹੈ ਜੀ। ਅੱਛਾ ਜੀ।
ਫਿਰ ਉਹ ਇੱਥੇ ਤੱਕ ਉਹਨੇ ਰਸਦ ਪਹੁੰਚਦੀ ਨਹੀਂ ਸੀਗੀ, ਨਾ ਪੈਸਾ ਟਿੱਕੜ ਪਹੁੰਚਦਾ ਸੀਗਾ।
ਹਾਂਜੀ ਹਾਂਜੀ।
ਫਿਰ ਜਦੋਂ ਇਹ ਪਤਾ ਲੱਗਿਆ, ਫਿਰ ਹੌਲੀ ਹੌਲੀ ਇਹਨਾਂ ਨੂੰ ਵਾਰਨਿੰਗ ਦਿੱਤੀ, ਇਹ ਸੁਧਰੇ ਨਾ।
ਹਾਂਜੀ, ਸੁਧਰੇ ਨਹੀਂ।
ਫਿਰ ਇੱਥੇ ਆ ਕੇ ਆਹ ਮਸੰਦ ਪ੍ਰਥਾ ਇੱਥੇ ਹੀ ਆ, ਫਿਰ ਇੱਥੇ ਇੱਥੇ ਸੋਧਾ ਲਾਇਆ।
ਸੌਦਾ ਲਾ ਸੌਦਾ ਲੱਗਿਆ ਸੀ।
ਹਾਂ, ਠੀਕ ਆ ਨਾ,
ਕੋਈ ਛੋੜ ਕੇ ਨਹੀਂ। ਠੀਕ ਹੈ ਜੀ, ਇਸੇ ਕਰਕੇ ਮਸੰਦਾਂ ਦਾ ਖੂਹ ਕਿਹਾ ਜਾਂਦਾ ਜੀ।
ਮਸੰਦਾਂ ਦਾ ਖੂਹ ਕਿਹਾ ਜਾਂਦਾ ਵਾ।
ਠੀਕ ਹੈ, ਧੰਨਵਾਦ ਭਾਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਥਾਪਿਤ ਕੀਤੀਆਂ ਸੀ ਗੁਰੂ ਸਾਹਿਬ ਨੇ।
ਅੱਛਾ ਜੀ,
ਉਸ ਤੋਂ ਬਾਅਦ ਗੁਰੂ ਸਾਹਿਬ ਨੇ ਦੂਰ ਦੂਰ ਪ੍ਰਚਾਰ ਕਰਨ ਲਈ ਮੰਜੀਆਂ ਸਥਾਪਿਤ ਕੀਤੀਆਂ ਵੀ ਦੂਰ ਦੂਰ ਜਿੱਥੇ ਜਿੱਥੇ ਸਿੱਖ ਰਹਿੰਦੇ ਉਹਨਾਂ ਨੂੰ ਪ੍ਰਚਾਰ ਕਰਨ ਲਈ ਮਸੰਦ ਸਥਾਪਿਤ ਕੀਤੀ ਵੀ ਮੰਜੀ ਉੱਚਾ ਸਥਾਨ 'ਤੇ ਬਹਿ, ਮਸੰਦ ਦਾ ਫਰਕ ਮਤਲਬ ਹੁੰਦਾ ਵੀ ਉੱਚਾ ਸਥਾਨ, ਵੀ ਉੱਚੇ ਸਥਾਨ 'ਤੇ ਬਹਿ ਕੇ ਪ੍ਰਚਾਰ ਕਰਿਆ ਕਰਨਗੇ।
ਠੀਕ ਹੈ ਜੀ। ਹਾਂਜੀ,
ਜਦੋਂ ਸਿੱਖ ਫਿਰ ਉੱਚੇ ਸਥਾਨ 'ਤੇ ਬਹਿ ਕੇ ਪ੍ਰਚਾਰ ਕਰਦੇ, ਸੰਗਤਾਂ ਦੂਰੋਂ ਦੂਰੋਂ ਆਉਂਦੀਆਂ, ਗੁਰੂ ਮਹਾਰਾਜ ਦੀ ਵਡਿਆਈ ਦੱਸਦੇ।
ਠੀਕ ਹੈ ਜੀ।
ਫਿਰ ਇਸੇ ਤਰ੍ਹਾਂ ਇਹ ਇਤਿਹਾਸ ਚੱਲਦਾ ਰਿਹਾ।
ਹਾਂਜੀ
ਗੁਰੂ ਅਮਰਦਾਸ ਜੀ ਮਹਾਰਾਜ, ਫਿਰ ਰਾਮਦਾਸ ਜੀ, ਅੱਗੇ ਸ- ਸਾਰੇ ਗੁਰੂ ਸਾਹਿਬਾਂ ਵੱਲ ਚੱਲਦਾ ਰਿਹਾ।
ਹਾਂਜੀ,
ਫਿਰ ਹੌਲੀ ਹੌਲੀ ਜਿਹੜੇ ਮਸੰਦ ਬਣਾਏ ਸੀ ਉਹ ਭ੍ਰਿਸ਼ਟ ਹੁੰਦੇ ਗਏ। ਜਿਵੇਂ ਜਿੰਨੀ ਮਾਇਆ ਇਕੱਠੀ ਹੋਣੀ ਜਿਹੜੀ ਗੁਰੂ ਸਾਹਿਬ ਨੂੰ ਪਹੁੰਚਾਉਣੀ ਹੁੰਦੀ ਸੀ, ਉਹ ਰਾਹ 'ਚ ਆਪ ਖਾਣ ਲੱਗ ਗਏ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਫਿਰ ਹੌਲੀ ਹੌਲੀ ਹੁੰਦੇ ਹੁੰਦੇ ਇੱਕ ਮਸੰਦ ਭ੍ਰਸ਼ਟ, ਦੋ, ਤਿੰਨ, ਮਤਲਬ ਅੱਧ ਤੋਂ ਵੱਧ ਮਸੰਦ ਭ੍ਰਸ਼ਟ ਹੋ ਗਏ।
ਹਾਂਜੀ, ਠੀਕ ਹੈ ਜੀ।
ਫਿਰ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਵੇਲਾ ਆਇਆ, ਫਿਰ ਉੱਥੇ ਜਾ ਕੇ ਸ਼ਿਕਾਇਤ ਕੀਤੀ ਸਿੰਘਾਂ ਨੇ ਵੀ ਦੇਖੋ ਮਸੰਦ ਜੇ ਲੋ ਵੀ ਤੁਹਾਡੇ ਤੱਕ ਮਾਇਆ ਵੀ ਨਹੀਂ ਪਹੁੰਚਦੀ, ਵੀ ਆਪਣੇ ਆਪ ਨੂੰ ਗੁਰੂ ਕਹਾਉਂਦੇ ਨੇ, ਵੀ ਸਿੱਖਾਂ ਨਾਲ ਬਹੁਤ ਬੁਰਾ ਦੁਰਵਿਵਹਾਰ ਕਰਦੇ ਨੇ, ਵੀ ਤੁਹਾਡੇ ਬਾਰੇ ਵੀ ਗਲਤ ਧਾਰਨਾ ਜਾਂਦੀ ਹੈ ਲੋਕਾਂ ਦੇ ਮਨਾਂ 'ਚ। ਫਿਰ ਉੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਨਾ ਉਹ ਬਣਾਏ ਜਿਹੜੇ ਆਪਣੇ ਮਰਾਸੀ ਹੁੰਦੇ ਨੇ, ਤੁਸੀਂ ਨਕਲ ਕਰਕੇ ਦਿਖਾਓ ਵੀ ਕਿੱਦਾਂ ਕਰਦੇ ਨੇ। ਫਿਰ ਉੱਥੇ ਦੋ ਮਰਾਸੀ ਵਾਲੇ ਨਕਲ ਕੀਤੀ, ਦੱਸਿਆ ਵੀ ਦੇਖੋ ਵੀ ਇੱਦਾਂ ਪ੍ਰਚਾਰ ਕਰਨ ਲੋਕ ਜਾਂਦੇ ਨੇ, ਤੇ ਉਦੋਂ ਬਾਅਦ ਉਹ ਕਿਸੇ ਦੇ ਘਰ, ਗਰੀਬ ਦੇ ਘਰ ਜਾਂਦੇ ਨੇ, ਗਰੀਬ ਨੂੰ ਕੀ ਕਹਿੰਦੇ ਨੇ, ਪਹਿਲਾਂ ਮੈਨੂੰ ਆਹ ਲਿਆ ਕੇ ਦੇ, ਪਹਿਲਾਂ ਮੈਨੂੰ ਦੇਸੀ ਘਿਓ ਲਿਆ, ਫਿਰ ਮੈਂ ਰੋਟੀ ਖਾਊਂਗਾ। ਫਿਰ ਉਹਨੂੰ ਕਹਿੰਦੇ ਮੈਨੂੰ ਭੇਟਾ ਕਰੋ ਪੈਸੇ ਵਾਧੂ। ਫਿਰ ਜਦੋਂ ਦੇਖਿਆ ਗੁਰੂ ਸਾਹਿਬ ਨੇ ਵੀ ਇਹ ਤਾਂ ਬਹੁਤ ਗਲਤ ਹੋ ਰਿਹਾ ਵੀ ਜਿਵੇਂ ਮਰਾਸੀ ਨੇ ਨਕਲ ਕੀਤੀ ਆ। ਫਿਰ ਉਦੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਨੇ ਤਕਰੀਬਨ ਹਜ਼ਾਰ ਦੇ ਕਰੀਬ ਮਸੰਦ ਇਕੱਠੇ ਕਰਕੇ ਕੁਛ ਕੁ ਮਸੰਦਾਂ ਨੂੰ ਫੂਕਤਾ ਸੀ, ਕੁਛ ਕੁ ਨੂੰ ਇਹਨਾਂ ਖੂਹ 'ਚ ਸਿੱਟਤਾ ਸੀ। ਫਿਰ ਉਸ ਤੋਂ ਬਾਅਦ ਫਿਰ ਉਹਨਾਂ ਨੇ ਕਿਹਾ ਸੀ ਵੀ ਅੱਗੇ ਅੱਗੇ ਸਿੱਖ ਧਰਮ ਵਿੱਚ ਇਹੋ ਜਿਹੇ ਮਸੰਦ ਬਹੁਤ ਪੈਦਾ ਹੋਣਗੇ ਵੀ ਉਹ ਮਾਰ ਕੇ ਹੀ ਮੁੱਕਣੇ ਨੇ, ਇੱਦਾਂ ਨਹੀਂ ਮੁੱਕਣੇ।
ਠੀਕ ਹੈ ਜੀ। ਠੀਕ ਹੈ ਜੀ। ਤੇ ਇਹ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਜੀ।
ਤੇ ਦੋ- ਦਰਸ਼ਕੋ, ਇਹ ਉਹ ਖੂਹ ਆ, ਮਸੰਦਾਂ ਦਾ ਖੂਹ, ਤੇ ਇਤਿਹਾਸ ਤੁਸੀਂ ਸੁਣ ਲਿਆ ਵਾ ਤੇ ਬਾਕੀ ਦਾ ਇਤਿਹਾਸ ਤੁਹਾਨੂੰ ਵੀਡੀਓ 'ਚ ਅੱਗੇ ਦਿਖਾਵਾਂਗੇ ਤੇ ਵੀਡੀਓ ਨਾਲ ਜੁੜੇ ਰਹੋ ਜੀ। ਆਪਾਂ ਦਰਸ਼ਨ ਕਰ ਆਏ ਆ ਗੁਰੂ ਗੋਬਿੰਦ ਸਿੰਘ ਜੀ ਦੇ ਪੁਰਾਣੇ ਘਰ ਦੇ, ਜਿੱਥੇ ਉਹ ਪਹਿਲਾਂ ਪਰਿਵਾਰ ਦੇ ਨਾਲ ਰਿਹਾ ਕਰਦੇ ਸੀਗੇ। ਤੇ ਹੁਣ ਆਪਾਂ ਅੱਗੇ ਜਾ ਰਹੇ ਹਾਂ, ਕਿਉਂਕਿ ਜਦੋਂ ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਕੇ ਗਏ ਸੀ ਤਾਂ ਗੁਰੂ ਸਾਹਿਬ ਜੀ ਸਰਸਾ ਨਦੀ ਨੂੰ ਪਾਰ ਕੀਤਾ ਸੀ ਉਹਨਾਂ ਨੇ। ਸਰਸਾ ਨਦੀ ਪਾਰ ਕਰਕੇ ਫਿਰ ਜਿੱਥੇ ਪਰਿਵਾਰ ਵਿਛੋੜਾ ਸਾਹਿਬ ਗੁਰਦੁਆਰਾ ਬਣਿਆ ਹੋਇਆ, ਉੱਥੇ ਉਹਨਾਂ ਦੇ ਪਰਿਵਾਰ ਦਾ ਵਿਛੋੜਾ ਪਿਆ ਸੀਗਾ। ਹੁਣ ਅੱਗੇ ਦੀਆਂ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਉਹ ਗੁਰਦੁਆਰਾ ਸਾਹਿਬ, ਉਹ ਇਤਿਹਾਸਿਕ ਸਥਾਨ, ਉਹਨਾਂ ਦੇ ਦਰਸ਼ਨ ਕਰਾਵਾਂਗੇ ਜੀ। ਵੀਡੀਓ ਨਾਲ ਜੁੜੇ ਰਹੋ। ਓਏ ਅੱਗੇ ਦੇਖੀ।
ਇਹਨਾਂ ਨਹੀਂ ਇੱਥੇ ਕੁਛ ਕਰਨਾ।
ਹੈ, ਚਲੋ।